ਲਾਹਨਤ ਦਿਹਾੜਾ ਦੇ ਵਿੱਚ ਪਹੁੰਚਦੇ ਹੋ, ਤੁਹਾਡੇ ਵੱਲੋਂ ਹੀ ਜਿਹੜੀ ਸ਼ੁਰੂਆਤ ਕੀਤੀ ਗਈ ਸੀ, ਕੀ ਕਹਿਣਾ ਚਾਹੋਗੇ?
ਬੇਅਦਬੀ ਜਦੋਂ 2015 ਦੇ ਵਿੱਚ ਹੋਈ ਸੀਗੀ, ਇੱਥੇ ਸੰਗਤ ਸ਼ਾਂਤਮਈ ਰੋਸ ਕਰਦੀ ਸੀ। ਉਹਦੇ ਉੱਤੇ ਜੋ ਬਾਦਲ ਸਰਕਾਰ ਨੇ ਕਹਿਰ ਢਾਇਆ, ਜੋ ਜ਼ੁਲਮ ਕੀਤੇ, ਅੰਮ੍ਰਿਤ ਵੇਲੇ ਇੱਥੇ ਬਾਣੀ ਦਾ ਪਾਠ ਹੋਇਆ, ਇਸੇ ਤਰ੍ਹਾਂ ਬਾਣੀ ਦਾ ਪਾਠ ਹੋ ਰਿਹਾ ਸੀ ਜਿਨ੍ਹਾਂ ਉੱਤੇ ਕਹਿਰ ਢਾਇਆ ਗਿਆ ਸੰਗਤ ਦੇ ਉੱਪਰ। ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੇ 24 ਘੰਟਿਆਂ ਦੇ ਵਿੱਚ ਇਨਸਾਫ ਦੇਣ ਦੀ ਗੱਲ ਕਰਕੇ ਹਕੂਮਤ ਦੇ ਵਿੱਚ ਆਏ ਸੀਗੇ, ਪਰ ਅੱਜ ਮੈਂ ਕਹਿਣਾ ਚਾਹੁੰਦਾ ਕਿ ਮੌਜੂਦਾ ਭਗਵੰਤ ਮਾਨ ਦੀ ਸਰਕਾਰ ਜਿਹੜੀ ਹੈ ਉਹ ਸ਼ਰੇਆਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਕਰਨ ਵਾਲਿਆਂ ਦੇ ਨਾਲ ਰਲ ਚੁੱਕੀ ਹੈ। ਸੌਦਾ ਸਾਧ ਦੇ ਉਹ ਦੋਖੀ ਜਿਨ੍ਹਾਂ ਨੇ ਬੇਅਦਬੀਆਂ ਕਰਵਾਈਆਂ ਨੇ, ਉਹਨਾਂ ਨੇ ਹਾਈ ਕੋਰਟ ਤੱਕ ਪਹੁੰਚ ਕੀਤੀ। ਇਸ ਦੇ ਖਿਲਾਫ ਪੰਜਾਬ ਸਰਕਾਰ ਨੇ ਕੋਈ ਵੀ ਕਾਨੂੰਨੀ ਚਾਰਾਜੋਈ ਨਹੀਂ ਕੀਤੀ, ਪਰ ਪੰਜਾਬ ਸਰਕਾਰ ਜਿਹੜੀ ਹੈ ਉਹਨੇ ਕੋਈ ਚਾਰਾਜੋਈ ਨਹੀਂ ਕੀਤੀ। ਇਹਦਾ ਮਤਲਬ ਪੰਜਾਬ ਸਰਕਾਰ ਖੁਦ ਸੌਦਾ ਸਾਧ ਦੇ ਚੇਲਿਆਂ ਦੀ ਇਹ ਗੱਲ ਮੰਨ ਰਹੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਅਮਨ ਅਮਾਨ ਠੀਕ ਨਹੀਂ ਹੈ, ਕਾਨੂੰਨ ਦੀ ਵਿਵਸਥਾ ਠੀਕ ਨਹੀਂ ਹੈ, ਤਾਂ ਇਹ ਸੌਦਾ ਸਾਧ ਦੇ ਚੇਲਿਆਂ ਨਾਲ ਜਿਹੜੀ ਮੌਜੂਦਾ ਸਰਕਾਰ ਵੀ ਰਲ ਚੁੱਕੀ ਹੈ।
ਉਮੀਦ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਨਸਾਫ ਮਿਲੂਗਾ ਜਾਂ ਤੁਹਾਨੂੰ ਲਗਾਤਾਰ ਇਸੇ ਤਰ੍ਹਾਂ ਲਾਹਨਤ ਦੇ ਦਿਹਾੜੇ ਮਨਾਉਣੇ ਪੈਣਗੇ?
ਸਾਨੂੰ 100% ਪਤਾ ਹੈ ਕਿ ਇੱਥੋਂ ਦਾ ਜਿਹੜਾ ਸਿਸਟਮ ਹੈ ਉਹ ਇੰਨਾ ਕੁ ਗੰਧਲਾ ਹੋ ਚੁੱਕਿਆ ਹੈ। ਸਰਕਾਰ ਭਾਵੇਂ ਕੋਈ ਬਣਦੀ ਹੈ, ਪਾਰਟੀ ਭਾਵੇਂ ਕੋਈ ਆਉਂਦੀ ਹੈ, ਪਰ ਨੀਤੀਆਂ ਨਹੀਂ ਬਦਲਦੀਆਂ। ਤੇ ਪ੍ਰਕਾਸ਼ ਸਿੰਘ ਬਾਦਲ ਨੇ ਜੋ ਪਾਪ ਕੀਤੇ 1970 ਤੋਂ ਲੈ ਕੇ, ਜਿਵੇਂ ਉਹਨੇ ਪੰਜਾਬੀ ਭਾਸ਼ਾ ਦੇ ਖਿਲਾਫ ਫੈਸਲੇ ਲਏ ਜਦੋਂ ਪਹਿਲੀ ਵਾਰ ਮੁੱਖ ਮੰਤਰੀ ਬਣੇ ਸੀਗੇ, ਜਿਵੇਂ ਉਹਨਾਂ ਨੇ ਝੂਠੇ ਪੁਲਿਸ ਮੁਕਾਬਲੇ ਕਰਵਾਏ।
ਤਾਂ ਹਰਜਿੰਦਰ ਸਿੰਘ ਮਾਝੀ ਸਾਡੇ ਨਾਲ ਹੈ, ਕਿਉਂਕਿ ਲਗਾਤਾਰ ਜੇ ਆਪਾਂ ਗੱਲ ਕਰੀਏ ਤਾਂ 8 ਸਾਲ ਦੇ ਕਰੀਬ ਦਾ ਸਮਾਂ ਹੋ ਗਿਆ ਇੱਥੇ ਲਾਹਨਤ ਦਿਹਾੜਾ ਜਿਹੜਾ ਲਗਾਤਾਰ ਮਨਾਇਆ ਜਾਂਦਾ ਹੈ, ਤਾਂ ਸਭ ਤੋਂ ਵੱਧ ਜਿਹੜੀ ਸ਼ਮੂਲੀਅਤ ਇਹਨਾਂ ਦੀ ਹੁੰਦੀ ਹੈ। ਲਗਾਤਾਰ 8 ਸਾਲ ਹੋ ਗਏ ਇਹਨਾਂ ਨੂੰ ਇੱਥੇ ਆਉਣ ਦੀ ਲੋੜ ਪੈਂਦੀ ਹੈ ਸਵੇਰੇ। ਮਾਝੀ ਸਾਹਿਬ, 8 ਸਾਲ ਦੇ ਕਰੀਬ ਦਾ ਸਮਾਂ ਹੋ ਗਿਆ, ਤੁਸੀਂ ਇਸ ਜਗ੍ਹਾ ਤੇ 14 ਅਕਤੂਬਰ ਨੂੰ ਲਾਹਨਤ ਦਿਹਾੜਾ ਦੇ ਵਿੱਚ ਪਹੁੰਚਦੇ ਹੋ, ਤੁਹਾਡੇ ਵੱਲੋਂ ਹੀ ਜਿਹੜੀ ਸ਼ੁਰੂਆਤ ਕੀਤੀ ਗਈ ਸੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਜਦੋਂ 2015 ਦੇ ਵਿੱਚ ਹੋਈ ਸੀਗੀ, ਇੱਥੇ ਸੰਗਤ ਸ਼ਾਂਤਮਈ ਰੋਸ ਕਰਦੀ ਸੀ। ਉਹਦੇ ਉੱਤੇ ਜੋ ਬਾਦਲ ਸਰਕਾਰ ਨੇ ਕਹਿਰ ਢਾਇਆ, ਜੋ ਜ਼ੁਲਮ ਕੀਤੇ, ਉਹਨਾਂ ਜ਼ੁਲਮਾਂ ਨੂੰ ਅਸੀਂ ਇੱਕ ਵਾਰ ਫੇਰ ਸਾਰੀ ਦੁਨੀਆ ਦੇ ਸਾਹਮਣੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਜਿਵੇਂ ਅੱਜ ਅੰਮ੍ਰਿਤ ਵੇਲੇ ਇੱਥੇ ਬਾਣੀ ਦਾ ਪਾਠ ਹੋਇਆ, ਇਸੇ ਤਰ੍ਹਾਂ ਬਾਣੀ ਦਾ ਪਾਠ ਹੋ ਰਿਹਾ ਸੀ ਜਿਨ੍ਹਾਂ ਉੱਤੇ ਕਹਿਰ ਢਾਇਆ ਗਿਆ ਸੰਗਤ ਦੇ ਉੱਪਰ। ਤਾਂ ਅਸੀਂ ਇਹ ਲਾਹਣਤਾਂ ਜਿਹੜੀਆਂ ਨੇ, ਜਿੱਥੇ ਪ੍ਰਕਾਸ਼ ਸਿੰਘ ਬਾਦਲ ਨੂੰ ਪਾ ਰਹੇ ਹਾਂ, ਉੱਥੇ ਪਿਛਲੀ ਕਾਂਗਰਸ ਸਰਕਾਰ ਨੂੰ ਵੀ ਪਾ ਰਹੇ ਹਾਂ ਤੇ ਨਾਲ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੇ 24 ਘੰਟਿਆਂ ਦੇ ਵਿੱਚ ਇਨਸਾਫ ਦੇਣ ਦੀ ਗੱਲ ਕਰਕੇ ਹਕੂਮਤ ਦੇ ਵਿੱਚ ਆਏ ਸੀਗੇ। ਪਰ ਅੱਜ ਮੈਂ ਕਹਿਣਾ ਚਾਹੁੰਦਾ ਕਿ ਮੌਜੂਦਾ ਭਗਵੰਤ ਮਾਨ ਦੀ ਸਰਕਾਰ ਜਿਹੜੀ ਹੈ, ਉਹ ਸ਼ਰੇਆਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਕਰਨ ਵਾਲਿਆਂ ਦੇ ਨਾਲ ਰਲ ਚੁੱਕੀ ਹੈ, ਕਿਉਂਕਿ ਸੌਦਾ ਸਾਧ ਦੇ ਉਹ ਦੋਖੀ ਜਿਨ੍ਹਾਂ ਨੇ ਬੇਅਦਬੀਆਂ ਕਰਵਾਈਆਂ ਨੇ, ਉਹਨਾਂ ਨੇ ਹਾਈ ਕੋਰਟ ਤੱਕ ਪਹੁੰਚ ਕੀਤੀ। ਹਾਈ ਕੋਰਟ ਨੇ 17 ਮਾਰਚ 2025 ਨੂੰ ਸਾਰੇ ਕੇਸ ਜਿਹੜੇ ਸੀਗੇ ਵੱਖ-ਵੱਖ ਅਦਾਲਤਾਂ ਦੇ ਵਿੱਚੋਂ ਸਾਰੇ ਚੰਡੀਗੜ੍ਹ ਦੇ ਵਿੱਚ ਟਰਾਂਸਫਰ ਕਰ ਦਿੱਤੇ। ਤਾਂ ਇਸ ਦੇ ਖਿਲਾਫ ਪੰਜਾਬ ਸਰਕਾਰ ਨੇ ਕੋਈ ਵੀ ਕਾਨੂੰਨੀ ਚਾਰਾਜੋਈ ਨਹੀਂ ਕੀਤੀ। ਸਾਡੇ ਸਰਦਾਰ HS ਫੂਲਕਾ ਸਾਹਿਬ ਨੇ ਯਤਨ ਕੀਤਾ। ਕੱਲ 13 ਅਕਤੂਬਰ ਨੂੰ ਜਿਹੜੇ ਸਾਰੇ ਕੇਸ ਟਰਾਂਸਫਰ ਕਰਾਉਣ ਵਾਸਤੇ ਉਹ ਗੁਰੂ ਦੋਖੀ ਸੁਪਰੀਮ ਆਪਣੇ ਪਹੁੰਚੇ ਸੀਗੇ, ਤਾਂ ਉਹਨਾਂ ਨੂੰ ਚੈਲੰਜ ਕੀਤਾ ਗਿਆ ਸੁਪਰੀਮ ਕੋਰਟ ਵੱਲੋਂ। ਸੁਪਰੀਮ ਕੋਰਟ ਵੱਲੋਂ ਉਹਦੇ ਤੇ ਸਟੇ ਲੱਗ ਗਈ ਹੈ, ਪਰ ਪੰਜਾਬ ਸਰਕਾਰ ਜਿਹੜੀ ਹੈ ਉਹਨੇ ਕੋਈ ਚਾਰਾਜੋਈ ਨਹੀਂ ਕੀਤੀ। ਇਹਦਾ ਮਤਲਬ ਪੰਜਾਬ ਸਰਕਾਰ ਖੁਦ ਸੌਦਾ ਸਾਧ ਦੇ ਚੇਲਿਆਂ ਦੀ ਇਹ ਗੱਲ ਮੰਨ ਰਹੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਅਮਨ ਅਮਾਨ ਠੀਕ ਨਹੀਂ ਹੈ, ਕਾਨੂੰਨ ਦੀ ਵਿਵਸਥਾ ਠੀਕ ਨਹੀਂ ਹੈ। ਤਾਂ ਇਹ ਸੌਦਾ ਸਾਧ ਦੇ ਚੇਲਿਆਂ ਨਾਲ ਜਿਹੜੀ ਮੌਜੂਦਾ ਸਰਕਾਰ ਵੀ ਰਲ ਚੁੱਕੀ ਹੈ।
ਮਾਝੀ ਸਾਹਿਬ, ਉਮੀਦ ਹੈ ਜਿਵੇਂ ਹੁਣ ਦੋ ਮੋਰਚੇ ਤੁਹਾਡੇ ਵੱਲੋਂ ਉੱਥੇ ਲੱਗੇ ਸੀਗੇ, ਬਰਗਾੜੀ ਦੇ ਵਿੱਚ, ਬਹਿਬਲ ਦੇ ਵਿੱਚ ਮੋਰਚਾ ਚੱਲਿਆ ਹੈ। ਦੋਨਾਂ ਮੋਰਚਿਆਂ ਦੇ ਵਿੱਚ, ਪਹਿਲੇ ਮੋਰਚੇ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਸੀ, ਉਹਨਾਂ ਨੇ ਭਰੋਸਾ ਦਵਾਇਆ ਸੀਗਾ। ਦੂਜੇ ਮੋਰਚੇ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਨੇ ਭਰੋਸਾ ਦਵਾਇਆ। ਉਮੀਦ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਨਸਾਫ ਮਿਲੂਗਾ ਜਾਂ ਤੁਹਾਨੂੰ ਲਗਾਤਾਰ ਇਸੇ ਤਰ੍ਹਾਂ ਲਾਹਨਤ ਦੇ ਦਿਹਾੜੇ ਮਨਾਉਣੇ ਪੈਣਗੇ?
ਸਾਨੂੰ 100% ਪਤਾ ਹੈ ਕਿ ਇੱਥੋਂ ਦਾ ਜਿਹੜਾ ਸਿਸਟਮ ਹੈ ਉਹ ਇੰਨਾ ਕੁ ਗੰਧਲਾ ਹੋ ਚੁੱਕਿਆ ਹੈ। ਸਰਕਾਰ ਭਾਵੇਂ ਕੋਈ ਬਣਦੀ ਹੈ, ਪਾਰਟੀ ਭਾਵੇਂ ਕੋਈ ਆਉਂਦੀ ਹੈ, ਪਰ ਨੀਤੀਆਂ ਨਹੀਂ ਬਦਲਦੀਆਂ, ਕਿਉਂਕਿ ਪੰਜਾਬ ਦਾ ਸਾਰਾ ਸਿਸਟਮ ਜਿਹੜਾ ਹੈਗਾ ਇਹ ਡੀਪ ਸਟੇਟ ਚਲਾ ਰਹੀ ਹੈ। ਸਾਨੂੰ ਕੋਈ ਉਮੀਦ ਨਹੀਂ। ਅਸੀਂ ਜਿਹੜਾ ਹੈ ਲਾਹਣਤ ਦਿਹਾੜਾ ਇਸ ਕਰਕੇ ਮਨਾ ਰਹੇ ਹਾਂ, ਜਿਵੇਂ ਅਸੀਂ ਜੂਨ 1984 ਨੂੰ ਨਹੀਂ ਭੁੱਲੇ, ਉਹਨੂੰ ਯਾਦ ਰੱਖ ਰਹੇ ਹਾਂ, ਤਾਂ ਇਹ ਜਿਹੜੇ ਦਿਨ ਨੇ, ਜਿਹੜਾ ਸਾਡੇ ਤੇ ਜ਼ੁਲਮ ਹੋਇਆ, ਜ਼ਬਰ ਹੋਇਆ 14 ਅਕਤੂਬਰ 2015 ਨੂੰ, ਇਹ ਅਸੀਂ ਸਾਰੀ ਦੁਨੀਆ ਦੇ ਧਿਆਨ ਵਿੱਚ ਵਾਰ-ਵਾਰ ਲਿਆਉਂਦੇ ਰਹਾਂਗੇ ਜਦੋਂ ਤੱਕ ਸਾਹ ਚੱਲਦੇ ਹੈ ਕਿ 14 ਅਕਤੂਬਰ ਜਿਹੜਾ ਹੈਗਾ ਲਾਹਣਤ ਦਿਹਾੜੇ ਵਜੋਂ ਮਨਾਇਆ ਜਾਊਗਾ। ਤੇ ਪ੍ਰਕਾਸ਼ ਸਿੰਘ ਬਾਦਲ ਨੇ ਜੋ ਪਾਪ ਕੀਤੇ 1970 ਤੋਂ ਲੈ ਕੇ, ਜਿਵੇਂ ਉਹਨੇ ਪੰਜਾਬੀ ਭਾਸ਼ਾ ਦੇ ਖਿਲਾਫ ਫੈਸਲੇ ਲਏ ਜਦੋਂ ਪਹਿਲੀ ਵਾਰ ਮੁੱਖ ਮੰਤਰੀ ਬਣੇ ਸੀਗੇ, ਜਿਵੇਂ ਉਹਨਾਂ ਨੇ ਝੂਠੇ ਪੁਲਿਸ ਮੁਕਾਬਲੇ ਕਰਵਾਏ, ਬਾਬਾ ਬੂਝਾ ਸਿੰਘ 82 ਸਾਲਾ ਫਰੀਡਮ ਫਾਈਟਰ ਸੀਗਾ, ਜਿਨ੍ਹਾਂ ਦਾ ਝੂਠਾ ਪੁਲਿਸ ਮੁਕਾਬਲਾ ਹੋਇਆ, ਜਸਟਿਸ ਤਾਰਕੁੰਡੇ ਦੀ ਬਕਾਇਦਾ ਰਿਪੋਰਟ ਹੈ, ਜਿਹੜੇ ਉਹ ਪਾਪ ਕੀਤੇ ਸਾਰੇ ਉਹ ਅਸੀਂ ਲਾਹਣਤ ਪੱਤਰ ਦੇ ਵਿੱਚ ਲਿਖ ਕੇ ਉਹਨਾਂ ਨੂੰ ਜਿਉਂਦੇ ਜੀ 2018 ਦੇ ਵਿੱਚ ਭੇਜੇ ਸੀ। ਉਹ ਵੀ ਅੱਜ ਫੇਰ ਉਹਦਾ 8ਵਾਂ ਐਡੀਸ਼ਨ ਜਿਹੜਾ ਇੱਥੇ ਜਾਰੀ ਕਰਨਾ ਹੈ। ਤਾਂ ਇਹ ਅਸੀਂ ਆਪਣੇ ਵੱਲੋਂ ਆਪਣਾ ਫਰਜ਼ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਗੁਰੂ ਸਾਹਿਬ ਪਾਤਸ਼ਾਹ ਬਖਸ਼ਿਸ਼ ਕਰਨ। ਇਹਦੇ ਨਾਲ ਨਾਲ ਸਾਰੀ ਕੌਮ ਨੂੰ ਮੈਂ ਬੇਨਤੀ ਕਰਦਾ ਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਸਾਨੂੰ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਬਣਾਉਣ ਦੀ ਲੋੜ ਹੈ। ਬਹੁਤ ਸਾਰੀਆਂ ਗੱਲਾਂ ਦੇ ਵਿੱਚ ਸਾਡੀਆਂ ਜਥੇਬੰਦੀਆਂ ਦੇ, ਸੰਪਰਦਾਵਾਂ ਦੇ ਆਪਸ ਵਿੱਚ ਮਤਭੇਦ ਵੀ ਹੈਗੇ ਨੇ, ਪਰ ਇਹ ਸਭ ਦੇ ਬਾਵਜੂਦ ਜਿਹੜੇ ਹਾਲਾਤ ਨੇ, ਸਾਨੂੰ ਘੱਟੋ ਘੱਟ ਸਾਂਝਾ ਪ੍ਰੋਗਰਾਮ ਬਣਾ ਕੇ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰਨਾ ਚਾਹੀਦਾ। ਉਹਦੇ ਲਈ ਅਸੀਂ ਯਤਨ ਕਰ ਰਹੇ ਹਾਂ।
ਮਾਝੀ ਸਾਹਿਬ, ਤੁਹਾਨੂੰ ਤਾਂ 8 ਸਾਲ ਹੋ ਗਏ ਲਗਾਤਾਰ ਇਸ ਲਾਹਨਤ ਦਿਹਾੜੇ ਦੇ ਵਿੱਚ ਪਹੁੰਚਦੇ ਆ ਤੁਸੀਂ। ਜਿਹੜੀਆਂ ਅੱਜ ਮਹਾਨ ਸ਼ਖਸੀਅਤਾਂ ਆਈਆਂ, ਪਹਿਲਾਂ ਇਸ ਤੋਂ ਕਿੰਨੇ ਕੁ ਵਾਰੀ ਇੱਥੇ ਪਹੁੰਚੀਆਂ?
ਦੇਖੋ, ਸਾਡੇ ਨਾਲ ਅਸੀਂ 2018 ਤੋਂ ਇਹ ਸ਼ੁਰੂ ਕੀਤਾ ਸੀਗਾ, ਫਿਰ ਵੱਖਰਾ ਵੱਖਰਾ ਜਿੱਥੇ ਵੀ ਅਸੀਂ ਹੁੰਨੇ ਆ, ਕਈ ਵਾਰੀ ਕੈਨੇਡਾ ਦੇ ਵਿੱਚ ਇਹ ਲਾਹਨਤ ਦਿਹਾੜਾ ਮਨਾਇਆ ਹੈ, ਫਿਲਪਾਈਨ 'ਚ ਮਨਾਇਆ, ਵੱਖਰੇ ਵੱਖਰੇ ਕੰਟਰੀਆਂ 'ਚ ਮਨਾਉਂਦੇ ਆ। ਇੱਥੇ ਵੀ ਸਾਡੀ ਸੰਗਤ ਜਿਹੜੀ ਲੋਕਲ ਹੁੰਦੀ ਆ, ਹਰ ਸਾਲ ਕੋਟਕਪੂਰੇ ਪਹੁੰਚਦੀ ਹੈ। ਤਾਂ ਜਦੋਂ ਅਸੀਂ ਲਾਹਨਤ ਦਿਹਾੜਾ ਪਹਿਲੀ ਵਾਰ ਮਨਾਇਆ ਸੀ, ਉਦੋਂ ਕੁਲਤਾਰ ਸਿੰਘ ਸੰਧਵਾਂ ਸਪੀਕਰ ਜਿਹੜੇ ਅੱਜ ਬਣ ਚੁੱਕੇ ਨੇ, ਅਮਨ ਅਰੋੜਾ ਜਿਹੜੇ ਮਿਨਿਸਟਰ ਨੇ, ਉਹ ਵੀ ਉਹ ਜਿਹੜੇ ਸਾਡੇ ਨਾਲ ਉਹ ਲਾਹਨਤ ਪੱਤਰ ਜਦੋਂ ਮੈਂ ਪੜ੍ਹ ਰਿਹਾ ਸੀ ਆਸੇ-ਪਾਸੇ ਖੜੇ ਸੀਗੇ। ਸਾਡੇ ਨਾਲ ਦੇ ਬੰਦੇ ਬਦਲਦੇ ਰਹਿੰਦੇ ਆ, ਪਰ ਅਸੀਂ ਤਾਂ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਆਪਣੀ ਗੱਲ ਦੇ ਉੱਤੇ ਡਟੇ ਹੋਏ ਆ। ਅੱਜ ਜਿੰਨੀਆਂ ਵੀ ਸ਼ਖਸੀਅਤਾਂ ਆਈਆਂ ਨੇ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ, ਕਿਉਂਕਿ ਕੋਈ ਵੀ ਵਿਅਕਤੀ ਜਿੰਨਾ ਸਹਿਯੋਗ ਦਿੰਦਾ ਉਹਨਾਂ ਦਾ ਓਨਾ ਸਵਾਗਤ ਹੈ ਜੀ, ਓਨਾ ਧੰਨਵਾਦ।
ਧੰਨਵਾਦ। ਤਾਂ ਸੁਣਿਆ, ਇਹ ਸਨ ਹਰਜਿੰਦਰ ਸਿੰਘ ਮਾਝੀ ਜੀ। ਤਾਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਹੈ ਕਿ 8 ਸਾਲ ਦੇ ਕਰੀਬ ਦਾ ਸਮਾਂ ਹੋ ਗਿਆ ਜਿਹੜਾ ਲਗਾਤਾਰ ਇੱਥੇ ਆ ਕੇ ਲਾਹਨਤ ਦਾ ਦਿਹਾੜਾ ਮਨਾਉਂਦੇ ਆ ਤੇ ਅੱਜ ਵੀ ਇੱਥੇ ਪਹੁੰਚੇ ਆ। ਤਾਂ ਸਾਰੀ ਜਿਹੜੀ ਜਾਣਕਾਰੀ ਤੁਹਾਡੇ ਸਾਹਮਣੇ ਰੱਖੀ ਹੈ ਕਿ ਆਖਰ ਕਿਉਂ ਨਹੀਂ ਹੁਣ ਤੱਕ ਇਨਸਾਫ ਮਿਲਿਆ, ਆਉਣ ਵਾਲੇ ਸਮੇਂ ਦੇ ਵਿੱਚ ਇਨਸਾਫ ਮਿਲੇਗਾ ਜਾਂ ਨਹੀਂ। ਤਾਂ ਹੋਰ ਵੀ ਗੱਲਬਾਤ ਕਰਾਂਗੇ, ਜਿਹੜੇ ਇੱਥੇ ਮਹਾਨ ਸ਼ਖਸੀਅਤਾਂ ਪਹੁੰਚੀਆਂ ਉਹਨਾਂ ਦਾ ਕੀ ਕਹਿਣਾ ਹੈ। Gurjeet Singh Garmana, D5 channel Punjabi, Kotkapura, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।